ਜੋ ਸਾਡੇ ਤੋਂ ਪੁੱਛ ਰਹੇ ਨੇ ਕਿ ਜਗਜੀਤ ਕਿਉਂ ਨਹੀਂ ਹੈ, ਮੈਨੂੰ ਲੱਗਦਾ ਜਗਜੀਤ ਤੋਂ ਪੁੱਛ ਲੈਣਾ ਚਾਹੀਦਾ ਵੀ ਤੂੰ ਕਿਉਂ ਨਹੀਂ ਹੈ। ਹੁਣ ਜਵਾਬ ਦੇ ਤਾਂ ਦਿੱਤਾ ਬਾਈ ਕਿਉਂ ਨਹੀਂ ਹੈਗਾ, ਦੱਸ ਤਾਂ ਹੁਣ ਅਗਲੇ ਨੂੰ ਗੋਦੀ ਚੱਕ ਕੇ ਲੈ ਆਉਂਦੇ ਅਸੀਂ, ਅਗਲਾ ਨਹੀਂ ਆਇਆ, ਅਗਲਾ ਕਹਿੰਦਾ ਮੈਂ ਜਵਾਬ ਦੇ ਗਿਆ ਨਹੀਂ ਕਰਨੀ।
Gandhi three movie ਦੇ ਵਿੱਚ ਕਿਉਂ ਨਹੀਂ ਹੈਗਾ Bhola? ਹੁਣੇ-ਹੁਣੇ ਇੱਕ ਇੰਟਰਵਿਊ ਨਿਕਲ ਕੇ ਸਾਹਮਣੇ ਆ ਰਹੀ ਹੈ ਗਾਂਧੀ ਮੂਵੀ ਦੇ ਪ੍ਰੋਡਿਊਸਰ ਤੇ ਇੱਕ Dev Kharoud ਦੀ, ਜਿਹਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਇਸ ਵਾਰੀ ਭੋਲੇ ਨੂੰ ਫਿਲਮ ਦੇ ਵਿੱਚ ਕਿਉਂ ਨਹੀਂ ਲਿਆ, ਤਾਂ ਗਾਂਧੀ ਮੂਵੀ ਦੇ ਪ੍ਰੋਡਿਊਸਰ ਦੁਆਰਾ ਇਸ ਗੱਲ ਦਾ ਜਵਾਬ ਦਿੱਤਾ ਗਿਆ ਕਿ ਅਸੀਂ ਜਗਜੀਤ ਸੰਧੂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਸੀ ਤੇ ਲਾਸਟ ਵਾਲੀ ਮੀਟਿੰਗ ਦੇ ਵਿੱਚ ਜਗਜੀਤ ਸੰਧੂ ਦੁਆਰਾ ਸਾਡੇ ਤੋਂ ਪੰਜਾਹ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਕਿ ਮੈਂ ਪੰਜਾਹ ਲੱਖ ਤੋਂ ਇੱਕ ਰੁਪਈਆ ਵੀ ਘੱਟ ਨਹੀਂ ਲਊਂਗਾ ਭੋਲੇ ਦਾ ਰੋਲ ਕਰਨ ਵਾਸਤੇ। ਗਾਂਧੀ ਮੂਵੀ ਦੇ ਪ੍ਰੋਡਿਊਸਰ ਨੇ ਕਿਹਾ ਕਿ ਇੰਨਾ ਸਾਡੇ ਕੋਲੇ ਬਜਟ ਨਹੀਂ ਸੀ ਹੈਗਾ ਕਿ ਅਸੀਂ ਭੋਲੇ ਨੂੰ ਪੰਜਾਹ ਲੱਖ ਰੁਪਈਆ ਦੇ ਦਈਏ। ਤੇ ਨਾਲ ਤੇ ਨਾਲ ਦੀ ਨਾਲ ਪ੍ਰੋਡਿਊਸਰ ਦੁਆਰਾ ਇਹ ਵੀ ਗੱਲ ਕਲੀਅਰ ਕੀਤੀ ਗਈ ਕਿ ਜਦੋਂ ਗਾਂਧੀ ਪਹਿਲੀ ਮੂਵੀ ਆਈ ਸੀ ਤਾਂ ਉਸ ਟਾਈਮ ਜਗਜੀਤ ਸੰਧੂ ਨੇ ਧਰਤੀ ਦੇ ਉੱਪਰ ਲਿਟ ਕੇ ਇਹ ਗੱਲ ਕਹੀ ਸੀਗੀ ਕਿ ਹੇ ਰੱਬਾ, ਮੈਨੂੰ ਇੰਨਾ ਫੇਮ ਦੇਣ ਲਈ ਤੇਰਾ ਬਹੁਤ ਧੰਨਵਾਦ ਆ, ਮੈਨੂੰ ਹੋਰ ਫੇਮ ਨਹੀਂ ਚਾਹੀਦਾ, ਕਿਉਂਕਿ ਜਗਜੀਤ ਸੰਧੂ ਦਾ ਉਸ ਟਾਈਮ ਜੋ ਭੋਲੇ ਦਾ ਰੋਲ ਸੀ ਉਸ ਨੂੰ ਲੋਕਾਂ ਦੁਆਰਾ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਸੀਗਾ। ਭੋਲੇ ਨੇ ਇਹ ਵੀ ਵਾਅਦਾ ਕੀਤਾ ਸੀ ਕਿ ਮੈਂ ਅੱਜ ਤੋਂ ਬਾਅਦ ਇਸ ਟੀਮ ਨਾਲ ਕਦੇ ਵੀ ਨਹੀਂ ਟੁੱਟੂੰਗਾ। ਪਰ ਹੁਣ ਜਗਜੀਤ ਸੰਧੂ ਆ ਜੋ Bhola ਗਾ, ਉਸਨੇ ਇੱਕ ਪੈਸਿਆਂ ਕਰਕੇ ਹੀ ਇਹ ਭੋਲੇ ਦਾ ਰੋਲ ਨਹੀਂ ਕੀਤਾ, ਜੋ ਬਹੁਤ ਗਲਤ ਗੱਲ ਆ। ਲੋਕ ਵੀ ਕਮੈਂਟ ਕਰਦੇ ਪਏ ਨੇ ਕਿ ਜਿਸ ਕਰੈਕਟਰ ਕਰਕੇ ਹੀ ਜਗਜੀਤ ਸੰਧੂ ਨੂੰ ਇੱਕ ਪਹਿਚਾਣ ਮਿਲੀ ਸੀ, ਇੱਕ ਭੋਲੇ ਦੀ ਪਹਿਚਾਣ ਮਿਲੀ ਸੀਗੀ, ਉਹ ਬਹੁਤ ਵੱਡੀ ਗੱਲ ਸੀ। ਇਸ ਰੋਲ ਨੂੰ ਉਹ ਘੱਟ ਪੈਸਿਆਂ ਵਿੱਚ ਵੀ ਕਰ ਸਕਦਾ ਸੀਗਾ, ਕਿਉਂਕਿ ਇਸ ਤੋਂ ਹੀ ਉਸਦੀਆਂ ਜੜ੍ਹਾਂ ਲੱਗੀਆਂ ਸੀ। ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ, ਸਾਡੇ ਨਾਲ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।